ਹਰਜਿੰਦਰ ਕੌਰ।
ਇਹ ਕਿਹੜਾ ਪਿੰਡ ਤੁਹਾਡਾ?
ਨੌਸ਼ਹਿਰਾ ਪੰਨੂਆਂ।
ਕੀ ਗੱਲ ਹੋਈ? ਬੇਟੀ ਤੁਹਾਡੀ ਕਿੱਥੇ ਪੜ੍ਹਦੀ ਸੀ? ਕੀ ਗੱਲਬਾਤ ਹੋਈ ਹੈ?
ਸਰ, ਉਹ ਇੱਥੇ ਲਾਅ ਕਾਲਜ ਕਰ ਪੜ੍ਹਦੀ ਸੀ ਉਸਮੇ ਤੇ ਸਰ ਉਹਨਾਂ ਅੱਗੇ ਮਤਲਬ ਮੁੰਡਾ ਇਹ ਦੋ ਵਾਰੀ ਗਿਆ ਸਾਡੇ ਘਰ, ਇੱਕ ਘਰ ਗਿਆ ਏ ਤੇ ਸਰ ਇਹਨੇ ਧਮਕੀ ਦਿੱਤੀ ਕਿ ਮੇਰੇ ਨਾਲ ਗੱਲ ਕਰ।
ਹੂੰ
ਸਰ, ਮੈਂ ਕੁੜੀ ਦੀ ਅੰਗੇਜਮੈਂਟ ਕੀਤੀ ਹੋਈ ਆ, ਅੰਗੇਜਮੈਂਟ ਕੀਤੀ ਹੋਈ ਸੀ।
ਹੂੰ
ਸਰ, ਇਹ ਕਹਿੰਦਾ ਸੀ ਕਿ ਮੇਰੇ ਨਾਲ ਗੱਲ ਕਰੋ। ਆਂਦੀ ਕਿ ਅਸੀਂ ਆਪਦੀ ਪਿਓ ਦੀ ਪੱਗ ਨੂੰ ਕਿ ਦਾਗ ਨਹੀਂ ਲਾਉਣਾ ਵੀ, ਕਿ ਸਾਡੀ ਮੰਮੀ ਅੱਗੇ ਔਖੀ ਬਹੁਤ ਆ ਟਾਈਮ ਪਾਸ ਕਰਨ ਦੀ।
ਹੂੰ
ਸੱਤ ਮੇਰੀਆਂ ਬੇਟੀਆਂ, ਇੱਕ ਬੇਟਾ ਜੀ, ਉਹ ਵੀ ਛੋਟਾ ਬਾਰਾਂ ਕੁ ਸਾਲ ਦਾ।
ਹੂੰ ਹੂੰ
ਮੈਂ ਆਪਦਾ ਬਹੁਤ ਔਖਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਡਈ ਹਾਂ।
ਹੂੰ
ਸਰ, ਇਹ ਆਂਦਾ ਜੇ ਮੇਰੇ ਨਾਲ ਗੱਲ ਨਾ ਕੀਤੀ, ਮੈਂ ਤੇਰੇ ਗੋਲੀ ਮਾਰ ਦੇਣੀ ਆ।
ਅੱਛਾ।
ਅੱਜ ਹੀ ਪ੍ਰਪੋਜ਼ ਕੀਤਾ ਸੀ ਕੁੜੀ ਨੂੰ ਤੇ ਉਹਨੇ ਨਹੀਂ ਮੰਨੀ ਤੇ ਇਹਨੇ ਗੋਲੀ ਮਾਰਤੀ ਆ।
ਤੇ ਬਾਅਦ ਚ ਆਪਣੇ ਆਪ ਨੂੰ ਵੀ ਮਾਰ ਲਈ ਮੁੰਡੇ ਨੇ?
ਹਾਂਜੀ।
ਤੇ ਅ, ਹੁਣ ਕੀ ਕਹਿੰਦੇ ਪੁਲਿਸ ਵਾਲੇ ਅੰਦਰ ਆਏ ਤੇ ਕੀ ਕਹਿੰਦੇ ਤੁਹਾਨੂੰ?
ਸਰ, ਉਹ ਮੈਂ- ਉਹਨਾਂ ਨੇ ਇਹੀ ਕਿਹਾ ਕਿ ਜੇ ਬਣਦੀ ਕਾਰਵਾਈ ਹੋਈ ਹੋਣੀ ਚਾਹੀਦੀ ਆ।
ਹਾਂ,
ਅੱਜ ਸਾਡੀ ਧੀ ਨਾ ਹੋਈ ਆ, ਕੱਲ ਨੂੰ ਹੋਰ ਵੀ ਕਿਸੇ ਨਾਲ ਹੋ।
ਬਿਲਕੁਲ।
ਹਾਂ।
ਤੇ ਇਹ ਤੁਹਾਡੀ ਕੁੜੀ ਵੱਡੀ ਆ ਬਾਕੀ ਕੁੜੀਆਂ ਨਾਲੋਂ?
ਇਹ ਦੂਜੇ ਨੰਬਰ ਤੇ ਆ, ਵੱਡੀ ਤੋਂ ਛੋਟੀ ਆ।
ਅੱਛਾ। ਅੱਛਾ, ਕੀ ਨਾਮ ਕੀ ਇਹਦਾ?
ਹਾਂਜੀ, ਸੰਦੀਪ ਕੌਰ।
ਤੇ ਮੁੰਡੇ ਦਾ ਨਾਂ ਨੂੰ ਪਤਾ ਜੇ ਕੀ ਆ?
ਮੁੰਡੇ ਦਾ ਨਾਮ ਕੀ? ਕਿੱਥੇ ਆ? ਪ੍ਰਿੰਸ, ਪ੍ਰਿੰਸ ਨਾ ਕਰੇ ਇਸ ਤਰ੍ਹਾਂ ਜੇ ਮਾਂ ਸੰਤ ਵੀਰ ਜੀ, ਮੈਨੂੰ ਉਹਦੇ ਮੁੰਡੇ ਦਾ ਨਾਂ ਦਾ ਵੀ ਨਹੀਂ ਪਤਾ।
ਇੱਥੇ ਪੜਦਾ ਉਹ ਵੀ? ਇੱਥੇ ਪੜਦਾ ਮੈਂ ਕਿਹਾ ਉਹ ਵੀ?
ਹਾਂਜੀ, ਇਸੇ ਕਾਲਜ ਹੀ ਪੜਦਾ ਜੀ।
ਤੁਹਾਡੀ ਫਸਟ ਫਸਟ ਈਅਰ ਚ ਬੇਟੀ ਤੁਹਾਡੀ ਪਹਿਲਾ ਸਮੈਸਟਰ ਆ?
ਹਾਂਜੀ, ਪਹਿਲਾ ਸਮੈਸਟਰ ਹੀ ਉਹਦਾ। ਹਾਂ।
ਅੱਛਾ, ਠੀਕ।
ਗੁੱਡੀ ਪੜ੍ਹਦੀ ਤੇ ਲਾਅ ਦਾ ਕੋਰਸ ਕਰਨ ਲਈ ਉਸਮਾ ਕਾਲਜ 'ਚ, ਤੇ ਗੋਲੀ ਮਾਰ ਗਿਆ ਮੁੰਡਾ ਕੋਈ, ਆਪਦੇ ਹੀ ਮਾਰ ਲਈ ਉਹਨੇ।
ਉਹਨਾਂ ਨੂੰ ਕਿ ਗੇਟ ਦੀ ਚਾਬੀ ਨਹੀਂ ਦੇਣ ਦਾ, ਗੇਟ ਬੰਦ ਕੀਤਾ ਹੋਇਆ, ਅੰਦਰ ਗੋਲੀ ਮਾਰਤੀ ਕੁੜੀ ਦੇ।
ਤੇ ਹੁਣ ਇਹ ਕਾਲਜ ਵਾਲੇ ਗੇਟ ਵੀ ਨਹੀਂ ਖੋਲਣ ਡਏ ਇਥੋਂ, ਨਾ ਸਾਡੀ ਕੁੜੀ ਨੂੰ ਮਿਲਣ ਦੇਣ ਡਿਆ।
ਤੇ ਮੌਤ ਹੋ ਗਈ ਕੁੜੀ ਦੀ? ਕੁੜੀ ਦੀ
ਹਾਂਜੀ, ਕੁੜੀ ਦੀ ਮੌਤ ਹੋ ਗਈ ਹੈ ਮੌਕੇ ਤੇ ਉੱਥੇ ਜੀ।
ਕੀ ਕੀ ਨਾਮ ਸੀ ਉਹਦਾ, ਕਿੱਥੋਂ ਰਹਿਣ ਵਾਲੀ?
ਸੰਦੀਪ ਕੌਰ, ਨੌਸ਼ਹਿਰਾ ਪੰਨੂਆਂ ਦੀ।
ਸੰਦੀਪ ਕੌਰ ਜੀ ਉਹ
ਕਿੰਨੇ ਕੁ ਸਾਲਾਂ ਦੀ ਕੁੜੀ ਹੈ?
ਉੱਨੀ ਕੁ ਸਾਲ ਦੀ ਹੈ।
ਉੱਨੀ ਸਾਲ ਦੀ।
ਕਿੰਨੇ
ਕਿੰਨੀਆਂ ਭੈਣਾਂ ਹੈ?
ਹਾਂਜੀ,
ਕਿੰਨੀਆਂ ਭੈਣਾਂ?
ਸੱਤ ਭੈਣਾਂ ਨੇ।
ਇਹ ਸੱਤ ਭੈਣਾਂ ਦੇ ਇੱਕ ਬਾਈ ਆ ਥੋੜਾ ਛੋਟਾ ਭਰਾ।
ਤੇ ਡੈਡੀ ਕੀ ਕਰਦੇ ਉਹਨਾਂ ਦੇ?
ਦਸਾਂ ਸਾਲ।
ਡੈਡੀ ਦੀ ਡੈਥ ਹੋ ਗਈ ਆ, ਤਿੰਨ ਚਾਰ ਸਾਲ ਹੋ ਗਏ।
ਡੈਡੀ ਦੀ ਡੈਥ ਹੋ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਤੇ ਸਾਨੂੰ ਮਤਲਬ ਕੁੜੀ ਨੂੰ ਮਿਲਾਉਣ ਸਾਨੂੰ, ਉਦੋਂ ਦਾ ਕੁੜੀ ਨੂੰ ਨੀ ਵੇਖਣ ਦਿੱਤਾ ਸਾਨੂੰ।
ਇਹ ਕਿੱਥੇ ਇਨਸੀਡੈਂਸ ਕਿੱਥੇ ਹੋਇਆ? ਕਾਲਜ ਅੰਦਰ ਹੋਇਆ?
ਅੰਦਰ ਇਹ ਕਲਾਸ 'ਚ ਹੋਇਆ ਜੀ।
ਅੰਦਰ ਹੋਇਆ ਸਰ, ਕਲਾਸਰੂਮ 'ਚ ਹੋਇਆ।
ਯਾਰ,
ਇਹ ਮਾਈ ਭਾਗੋ ਉਸਮਾ ਕਾਲਜ ਆ ਜੀ।
ਮਾਈ ਭਾਗੋ ਉਸਮਾ
ਮੁੰਡੇ ਦੀ ਮੌਤ
ਸਰ, ਸਾਨੂੰ ਮੁੰਡੇ ਦੀ ਉਹਨਾਂ ਨੇ ਬੋਡੀ ਨਹੀਂ ਵਿਖਾਈ, ਨਾ ਦੱਸਿਆ ਹੀ ਸਾਨੂੰ।
ਇੱਧਰ ਆਓ ਭੈਣ ਜੀ ਤੁਸੀਂ ਸਾਰੀ।
ਸਰ, ਮੇਰਾ ਨਾਮ ਪਵਨਦੀਪ ਕੌਰ। ਅਸੀਂ ਸੁਬਾਹ ਕੁੜੀ ਬੜੀ ਸੋਹਣੀ ਘਰੋਂ ਆਈ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ, ਕੋਈ ਗੱਲ ਨਹੀਂ। ਕਲਾਸ ਦੇ ਵਿੱਚ ਗੋਲੀ ਮਾਰਤੀ ਮੁੰਡੇ ਨੇ। ਮੁੰਡੇ ਨੇ ਕਹਿੰਦੇ ਆਪਦੇ ਵੀ ਮਾਰੀ ਆ, ਕੁੜੀਆਂ ਦੇ ਵੀ ਮਾਰਤੀ ਆ ਨਾਲ ਹੀ।
ਮੁੰਡੇ ਮੁੰਡਾ ਕੁੜੀ ਨੂੰ ਤੰਗ ਕਰਦਾ ਸੀ ਅੱਗੇ ਵੀ?
ਤੰਗ ਕਰਦਾ ਸੀ, ਸਾਡੇ ਘਰੇ ਵੀ ਗਿਆ ਹੋਇਆ ਸੀ ਇੱਕ ਵਾਰੀ। ਅਸੀਂ ਘਰੇ ਕੋਈ ਨਹੀਂ, ਸਾਡੇ ਘਰੇ ਵੀ ਗਿਆ ਸੀ, ਕੁੜੀ ਨੂੰ ਧਮਕੀ ਦੇ ਕੇ ਆਇਆ ਸੀ। ਕੁੜੀ ਨੂੰ ਪਰੇਸ਼ਾਨ ਕਰਦਾ ਸੀ, ਤੰਗ ਕਰਦਾ ਸੀ ਕੁੜੀ ਨੂੰ।
ਮੁੰਡਾ ਮੁੰਡਾ ਕਿੱਥੋਂ ਦਾ ਹੈ?
ਮੁੰਡਾ ਤਰਨ ਤਾਰਨ ਦਾ ਕਹਿੰਦੇ ਆ।
ਤੇ ਕੁੜੀ ਦਾ ਨਾਂ ਕੀ ਆਪਣੀ ਦਾ?
ਸੰਦੀਪ ਕੌਰ।
ਕਿੰਨੀਆਂ ਭੈਣਾਂ ਹੈ?
ਇਹ ਸੱਤ ਭੈਣਾਂ ਸਰ, ਦਸ ਕੁ ਸਾਲ ਦਾ ਬੇਟਾ ਵਾ, ਪਾਪਾ ਦੀ ਡੈਥ ਹੋ ਗਈ।
ਕਿੰਨੇ ਚਿਰ ਤੋਂ ਪੜ੍ਹਦੀ ਸੀ ਇੱਥੇ?
ਸਰ, ਇਹ ਛੇ ਕੁ ਮਹੀਨੇ ਹੋ ਗਏ ਸਰ।
ਛੇ ਮਹੀਨੇ ਹੋ ਗਏ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤੇ ਇਹਦੇ ਕਾਲਜ ਵਿੱਚ ਤੁਹਾਨੂੰ ਕੀ ਪਰ- ਹੁਣ ਮੁਸ਼ਕਲ ਆ ਰਹੀ ਹੈ ਜੀ?
ਸਰ, ਸਾਨੂੰ ਮੁਸ਼ਕਲ ਇਹ ਗੇਟ ਤੋਂ ਸਾਨੂੰ ਸਾਡੇ ਕੋਈ ਲੰਘਣ ਵੀ ਨਹੀਂ ਦੇਣ ਦਾ, ਗੇਟ ਵੀ ਬੰਦ ਕੀਤਾ ਹੋਇਆ, ਸਾਨੂੰ ਬੋਡੀ ਵੀ ਨਹੀਂ ਵਿਖਾਉਣ ਦੇ।
ਤੁਹਾਨੂੰ ਲੱਗਦਾ ਕਾਲਜ ਪ੍ਰਸ਼ਾਸਨ ਦੀ ਕਿਤੇ ਲਾਪਰਵਾਹੀ ਹੈ?
ਹਾਂਜੀ ਸਰ।
ਕਾਲਜ ਵਾਲੇ ਜ਼ਿੰਮੇਵਾਰ ਹੈਗੇ ਜੀ?
ਸਰ, ਵੇਖੋ, ਸਾਨੂੰ ਤੇ ਹੁਣ ਕੋਈ ਪਤਾ ਨਹੀਂ ਇਹਨਾਂ ਦਾ ਜ਼ਿੰਮੇਵਾਰ।
ਜ਼ਿੰਮੇਵਾਰੀ ਇਹ ਚੈਕਿੰਗ ਤੇ ਕੋਈ ਕਰਨ ਨਹੀਂ ਡਿਆ, ਇਹ ਸਿੱਧੇ ਹਥ- ਹਥਿਆਰ ਲੈ ਕੇ ਅੰਦਰ ਜਾਣ ਡਿਆ ਜੀ ਬਾਹਰ।
ਸਰ, ਚੈਕਿੰਗ ਸਰ ਕੋਈ ਅੰਦਰ ਜਾਣ ਦਾ ਹਥਿਆਰ ਲੈ ਲੈ ਕੇ, ਕੋਈ ਇਹਨਾਂ ਦੀ ਹੈਗੀ ਨਹੀਂ ਹੈ।
ਓਕੇ।
ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ? ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ? ਮੇਰੀ ਸਿਸਟਰ ਹੀ ਉਹਦਾ ਦਾ- ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਅਹ, ਮਤਲਬ ਮੇਰੀ ਛੋਟੀ ਸਿਸਟਰ ਦੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ ਹੈ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ ਇੱਥੇ।
ਪ੍ਰਿੰਸੀਪਲ ਆਪ ਨਹੀਂ ਹੈਗਾ, ਤੁਹਾਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ 'ਚ?
ਦੋਨੋਂ ਕਲਾਸਮੇਟ ਸੀ।
ਤੇ ਕੀ ਗੱਲਬਾਤ ਸਾਰੀ ਇੱਥੇ?
ਮੈਂ ਰਿਸ਼ਪਾਲ ਸਿੰਘ ਗਿੱਲ, ਵਾਈਸ ਪ੍ਰਧਾਨ ਜ਼ਿਲ੍ਹਾ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਆਇਆ। ਤੇ ਇਹ ਦੇਖੋ ਜੀ, ਇੱਕ ਨਰਸਿੰਗ ਸਕੂਲ ਦੇ ਵਿੱਚ ਇੰਨਾ ਕੁਝ ਹੋ ਰਿਹਾ ਵਾ, ਲਾ ਲਾ ਸਕੂਲ ਆ, ਤੇ ਇਹਦੇ ਵਿੱਚ ਇੱਕ ਲੜਕੀ ਨੂੰ ਸਵੇਰੇ ਗੋਲੀ ਮਾਰ ਦਿੱਤੀ ਗਈ ਆ, ਕਿਉਂਕਿ ਉਹ ਵੀ ਸਟੂਡੈਂਟ ਸ਼ਾਇਦ ਇਸੇ ਕਾਲਜ ਦੇ ਵਿੱਚ ਹੀ ਪੜ੍ਹ ਰਿਹਾ ਵਾ। ਤੇ ਇਹ ਸਰਾਸਰ ਇਹਨਾਂ ਦੀ ਨਾਕਾਮੀ ਆ। ਵੇਖੋ, ਇੱਥੇ ਕੋਈ ਨਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਆ, ਨਾ ਕੁਝ ਆ, ਤੇ ਹੁਣ ਸਿਕਿਉਰਿਟੀ ਦਿਖਾ ਰਹੇ ਆ, ਨਾ ਪਰਿਵਾਰ ਨੂੰ ਅੰਦਰ ਜਾ ਰਹੇ ਜਾਣ ਦੇ ਰਹੇ, ਨਾ ਕਿਸੇ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ।
ਕੀ ਨਾਮ ਹੈ ਬੱਚੀ ਦਾ?
ਬੱਚੀ ਮੰਨਤ ਜੀ, ਨੌਸ਼ਹਿਰੇ ਪੰਨੂਆਂ ਤੋਂ ਆ। ਤੇ ਪਰਿਵਾਰ ਦੇਖੋ ਕਿੰਨਾ ਪਰੇਸ਼ਾਨ ਹੋ ਰਿਹਾ, ਸਾਰੇ ਆ ਜਿੰਨੇ ਪੇਰੈਂਟਸ ਆਏ ਆ ਸਾਰੇ ਪਰੇਸ਼ਾਨ ਹੋ ਰਹੇ ਆ। ਤੇ ਪੇਰੈਂਟਸਾਂ ਨੂੰ ਇਹ ਚਾਹੀਦਾ, ਹੁਣ ਬੱਚੇ ਉਹਨਾਂ ਦੇ ਅੰਦਰ ਡਰੇ ਹੋਏ ਆ, ਸਹਿਮੇ ਹੋਏ ਆ, ਜਿਸ ਤਰ੍ਹਾਂ ਜੇ ਮਾਹੌਲ ਬਣਿਆ ਹੈ।
ਹਾਂ, ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ law and law of college ਹੈ ਇੱਥੇ, ਉਸਮੇ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ, ਜਿਹਨੂੰ ਅਭਿਰਾਜ ਲੜਕੇ ਨੇ, ਕਲਾਸ 'ਚ ਪੜ੍ਹਦੇ ਆ, ਫਸਟ ਈਅਰ ਦੇ ਸਟੂਡੈਂਟ ਆ, ਤੇ ਉਹਨੇ ਉਹਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਆ। ਤੇ ਮੁੰਡਾ ਵੀ ਕ੍ਰਿਟੀਕਲ ਹਾਲਤ 'ਚ ਆ, ਜਿਹਨੂੰ ਹਸਪੀਟਲ ਲੈ ਗਏ ਨੇ, ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ, ਜਿਹਦੇ ਸਬੰਧ 'ਚ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ।
ਕੀ ਕਾਰਨ ਲੱਗਦੇ ਸਰ, ਕਿਹੜੀ ਗੱਲੋਂ ਇਹ?
ਅਜੇ ਕੋਈ ਕਲੀਅਰ ਨਹੀਂ ਹੋਇਆ, ਅਜੇ ਮੌਕੇ ਤੇ ਹੀ ਆਏ ਆ, ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ।
ਸਰ, ਜਿਹੜਾ ਕੋਈ ਅਹ, ਹਥਿਆਰ ਸੀ, ਵੈਪਨ ਸੀ ਕੋਈ ਉਹ?
ਹਾਂ, ਪਿਸਟਲ ਆ ਇਹ ਅੰਦਰ ਪਿਆ ਵਾ, ਆਪਾਂ ਟੀਮਾਂ ਮੰਗਾਈਆਂ, ਉਹਦੇ ਹਿਸਾਬ ਨਾਲ ਸਾਰਾ ਫੈਸਲਾ ਕਰਕੇ।
ਤੇ ਲੜਕੀ Sir, dead body?
Dead body ਲੜਕੇ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ, ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਰਾਂਗੇ।
ਕਾਲਜ ਪ੍ਰਸ਼ਾਸਨ ਸਰ?
ਕਾਲਜ ਦੇ ਵਿੱਚ ਇਹਨਾਂ ਸਿਕਿਉਰਿਟੀ ਵਗੈਰਾ ਤੇ ਲਗਾਈ ਆ, ਪਰ ਹੁਣ ਪਤਾ ਨਹੀਂ, ਬਾਕੀ ਬਾਅਦ ਚ ਦੇਖਦੇ ਆ।
ਵੈਪਨ ਅੰਦਰ ਲੈ ਕੇ ਆ ਰਹੇ ਆ ਸਟੂਡੈਂਟ।
ਵੈ- ਦੇਖਦੇ ਹਾਂ ਆਪਾਂ ਸਾਰਾ ਇਹ ਤਫਤੀਸ਼ ਦੇ ਵਿੱਚ ਕੀ ਆਉਂਦਾ ਸਾਹਮਣੇ।
ਵੈਪਨ ਲਾਇਸੈਂਸੀ ਆ ਕਿ?
ਨਹੀਂ, ਅਜੇ ਕੁਝ ਨਹੀਂ ਪਤਾ, ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਫੁੱਟ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹ ਅਸੀਂ ਚੈੱਕ ਕਰਾ ਲੈਂਦੇ।
ਕੋਈ ਸੀਸੀਟੀਵੀ ਸਰ ਸਾਹਮਣੇ ਆਈ ਕੋਈ?